ਅੱਜ ਤਰਨਤਾਰਨ ਦੇ ਸਰਹਾਲੀ ਕਸਬੇ ਦੇ ਨਜ਼ਦੀਕ ਦੋ ਬਦਮਾਸ਼ਾਂ ਵਿੱਚ ਤੇ ਪੁਲਿਸ ਵਿੱਚ ਫਾਇਰਿੰਗ ਹੋਈ ਆ, ਜਿਹਦੇ ਵਿੱਚ ਇੱਕ ਬਦਮਾਸ਼ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਦੂਜਾ ਜਿਹੜਾ ਬਦਮਾਸ਼ ਆ ਉਹਦੇ ਪੈਰ ਤੇ ਗੋਲੀ ਲੱਗੀ ਆ। ਇਸ ਟਾਈਮ ਤੇ ਉਹਨੂੰ ਜੇਰੇ ਇਲਾਜ ਆ। ਤਸਵੀਰਾਂ ਦਿਖਾ ਦਈਏ, ਪਿੱਛੇ ਮੇਰੇ ਹਸਪਤਾਲ ਆ, ਸਰਕਾਰੀ ਹਸਪਤਾਲ ਨੂੰ ਲਿਆਂਦਾ ਗਿਆ। ਇਹ ਉਸ ਜਿਹੜਾ ਬਦਮਾਸ਼ ਆ ਜਿਹਦੇ ਪੈਰ ਤੇ ਗੋਲੀ ਲੱਗੀ ਆ, ਜਿਸ ਦਾ ਇਲਾਜ ਡਾਕਟਰ ਵੱਲੋਂ ਕੀਤਾ ਜਾ ਰਿਹਾ ਵਾ। ਇਹ ਦੱਸਦੀ ਹੈ ਵੀ ਲਗਾਤਾਰ ਹੀ ਪੁਲਿਸ ਵੱਲੋਂ ਇਹਨਾਂ ਜਿਹੜੀਆਂ ਫਰੋਤੀਆਂ ਮੰਗਦੇ ਸੀ ਉਹਨਾਂ ਬਦਮਾਸ਼ਾਂ ਉੱਪਰ ਨੱਥ ਪਾਈ ਜਾ ਰਹੀ ਆ ਤੇ ਇਹਨਾਂ ਦਾ ਸੂਚਨਾ ਜਦੋਂ ਮਿਲਦੀ ਆ, ਗੱਡੀ ਇੱਕ ਆਉਂਦੀ ਆ, ਗੱਡੀ ਨੂੰ ਜੋ ਰੋਕਣ ਦਾ ਇਸ਼ਾਰਾ ਕੀਤਾ ਗਿਆ ਪੁਲਿਸ ਵੱਲੋਂ ਤਾਂ ਗੱਡੀ ਭਜਾ ਲਈ ਗਈ ਆ। ਤਾਂ ਉਹਦੇ ਦੋ ਬਦਮਾਸ਼ ਜਿਨ੍ਹਾਂ ਕੋਲੋਂ ਅਸਲਾ ਵੀ ਬਰਾਮਦ ਕੀਤਾ ਗਿਆ, ਇੱਕ ਬਦਮਾਸ਼ ਨੂੰ ਪੁਲਿਸ ਦੀ ਗ੍ਰਿਫਤ ਵਿੱਚ ਆ, ਜਦ ਕਿ ਦੂਜਾ ਜਿਹੜਾ ਬਦਮਾਸ਼ ਆ ਉਹਨੂੰ ਤਰਨਤਾਰਨ ਲਿਆਂਦਾ ਗਿਆ ਜਿਹਦੇ ਲੱਤ 'ਚ ਗੋਲੀ ਵੱਜੀ ਹੈ। ਡਾਕਟਰਾਂ ਨਾਲ ਗੱਲਬਾਤ ਕੀਤੀ, ਡਾਕਟਰ ਦੱਸਿਆ ਵੀ ਇਹਦੀ ਹਾਲਤ ਜਿਹੜੀ ਅਜੇ ਬਿਲਕੁਲ ਠੀਕ ਆ ਤੇ ਜਿਹੜਾ ਇੱਕ ਦੱਸਦੀ ਹੋਰ ਵੀ ਇੱਕ ਪੁਲਿਸ ਮੁਲਾਜ਼ਮ ਵੀ ਇਸ ਐਨਕਾਊਂਟਰ ਵਿੱਚ ਜ਼ਖਮੀ ਹੋਇਆ ਵਾ, ਉਹਨੂੰ ਕੀ ਹੋਇਆ ਵਾ, ਉਹਦੇ ਗੋਲੀ ਲੱਗੀ ਆ ਜਾਂ ਕਿਸ ਤਰ੍ਹਾਂ ਜ਼ਖਮੀ ਹੋਇਆ, ਇਹ ਜਾਂਚ ਦਾ ਵਿਸ਼ਾ ਵਾ। ਹਾਲੇ ਤੱਕ ਕੋਈ ਪੁਲਿਸ ਅਧਿਕਾਰੀ ਕੈਮਰੇ ਸਾਹਮਣੇ ਨਹੀਂ ਆਇਆ। ਲੱਗਦਾ ਵਾ ਵੀ ਇਹਦੇ ਜਿਹੜੇ ਉੱਚ ਅਧਿਕਾਰੀ ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਨਗੇ, ਲੇਕਿਨ ਕੁਝ ਵੀ ਹੋਵੇ, ਅੱਜ ਤਰਨਤਾਰਨ ਦੀ ਪੁਲਿਸ ਵੱਲੋਂ ਦੋ ਬਦਮਾਸ਼ਾਂ ਵਿੱਚ ਇੱਕ ਐਨਕਾਊਂਟਰ ਹੋਇਆ, ਜਵਾਬੀ ਫਾਇਰਿੰਗ ਦੋ ਬਦਮਾਸ਼ਾਂ ਵਿੱਚ ਇੱਕ ਬਦਮਾਸ਼ ਦੀ ਗੋਲੀ ਲੱਗੀ ਆ, ਜਿਸ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਵਾ। ਹੁਣ ਵੇਖਣਾ ਇਹ ਹੋਏਗਾ ਕਿੰਨੀ ਜਲਦੀ ਜਿਹੜਾ ਪੁਲਿਸ ਇਸ ਸੰਬੰਧੀ ਸਾਨੂੰ ਸਪਸ਼ਟੀਕਰਨ ਦਿੰਦੀ ਆ, ਇਹਨਾਂ ਦੇ ਨਾਂ ਦੱਸਦੀ ਹੈ ਵੀ ਜਾਂ ਕਿਸ ਇਹ ਗੈਂਗਸਟਰ ਜਾਂ ਕਿਸ ਗੈਂਗਵਾਰ ਨਾਲ ਸੰਬੰਧ ਰੱਖਦੇ, ਉਹ ਜਲਦੀ ਪਤਾ ਲੱਗੇਗਾ।
ਹਾਂਜੀ।
ਸਰ, ਜਿਹੜਾ ਇੱਕ ਬਦਮਾਸ਼ ਜਿਹੜਾ ਐਨਕਾਊਂਟਰ ਹੋਇਆ ਸਰ ਲਿਆਂਦਾ ਤੁਹਾਡੇ ਕੋਲ, ਕੀ ਸਰ ਉਹਦੇ ਹਾਲਾਤ ਤੇ ਕੀ ਹੋਇਆ?
ਉਹਦੇ ਜੀ ਸੁਣਿਆ ਵੀ ਐਨਕਾਊਂਟਰ ਦੇ ਵਿੱਚ ਉਹਦੇ ਗੋਲੀ ਵੱਜੀ ਆ, ਗਿੱਟੇ 'ਚ ਗੋਲੀ ਵੱਜੀ ਆ ਤੇ ਹਾਲਤ ਉਹਦੀ ਮਤਲਬ ਅਜੇ ਅੰਦਰ ਜੇਰੇ ਇਲਾਜ ਆ। ਵੈਸੇ ਬਹੁਤ ਜ਼ਿਆਦਾ ਖਰਾਬ ਨਹੀਂ ਹਾਲਤ ਕਹਿ ਸਕਦੇ, ਮਤਲਬ ਅਜੇ ਮਤਲਬ ਮੈਨੇਜੇਬਲ ਆ।
ਕਿੱਥੇ ਵੱਜੀ ਗੋਲੀ ਕੋਈ ਅੰਦਾਜ਼ਾ?
ਗੋਲੀਆਂ ਸਰ ਕਿੰਨੇ ਲੱਗੀਆਂ ਨੇ ਜੀ?
ਇੱਕੋ ਗੋਲੀ ਵੱਜੀ ਆ, ਵੱਜ ਕੇ ਨਿਕਲ ਗਈ ਹੈਗੀ ਆ। ਪੈਰ ਦੇ ਮਗਰਲੇ ਪਾਸਿਓਂ ਵੱਜੀ ਆ ਤੇ ਅਗਲੇ ਪਾਸੇ ਨਿਕਲ ਗਈ ਆ।
ਕੋਈ ਸਰ ਨਾਮ ਨੂੰ ਪਤਾ ਲੱਗਾ ਜੀ?
ਨਾਂ ਦਾ ਨਹੀਂ ਮੈਨੂੰ ਪਤਾ ਜੀ, ਰੋਬਿਨ ਰੋਬਿਨ ਕਰਕੇ ਸੁਣਿਆ ਵੀ ਕਹਿੰਦੇ।
ਇੱਕ ਪੁਲਿਸ ਮੁਲਾਜ਼ਮ ਸੂਚਾਇਆ ਵਿੱਚ ਨਾਲ ਆਇਆ।
ਹਾਂਜੀ, ਐਨਕਾਊਂਟਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਵੀ ਸੱਟ ਲੱਗੀ ਹੈ ਜੀ, ਉਹਦੇ ਗੋਡੇ ਤੇ ਸੱਟ ਲੱਗੀ ਆ ਤੇ ਅਸੀਂ ਉਹਦਾ ਵੀ ਇਲਾਜ ਕਰ ਰਹੇ ਹਾਂ। ਅਜੇ ਉਹਦੇ ਐਕਸ-ਰੇ ਕਰਾਉਣੇ ਹੈਗੇ ਅਸੀਂ।
ਉਹ ਗੋਲੀ ਤੇ ਨਹੀਂ ਵੱਜੀ?
ਨਹੀਂ, ਉਹਦੇ ਗੋਲੀ ਨਹੀਂ ਵੱਜੀ, ਉਹਦੇ ਗੋਡੇ ਦੇ ਵਿੱਚ ਸੁਣਿਆ ਵੀ ਇਹ ਜਿਹੜਾ ਗੈਂਗਸਟਰ ਨਾਲ ਗੱਡੀ ਗੁੱਡੀ ਵੱਜੀ ਹੈ।